ਜੇ ਤੁਸੀਂ ਪੈਸੇ ਨਹੀਂ ਦਿੱਤੇ, ਤੁਹਾਡੇ ਤੇ ਗੋਲੀ ਚਲਾ ਦਿੱਤੀ ਜਾਵੇਗੀ, ਦੇਖ ਲਓ।
से कम मर्यादा रखिए, थोड़ी मर्यादा रखिए।
ਧਮਕੀ ਦਿੱਤੀ ਮੈਨੂੰ ਕਿਸੇ ਨੇ।
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਚਤਰੋ ਤਾਈ ਤੇ ਮੀਨੂ ਸੀਰਾ ਬਾਰੇ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਅੱਜ ਦੀ ਵੀਡੀਓ ਨੂੰ ਸਟਾਰਟ।
ਅੱਜ ਚੱਲਿਆ ਜੀ ਹੁਣ ਕੱਢੀ ਆ ਟੌਰ ਜੀ ਮੜੀ ਜੀ, ਟੌਰ ਜੀ ਕਾਦੀ ਆ, ਮੈਂ ਤਾਂ ਦੁੱਧ ਵਾਲੀ ਵਰਦੀ 'ਚ ਆ। ਆ ਟੀ-ਸ਼ਰਟ ਚੇਂਜ ਕੀਤੀ ਆ ਜੀ, ਦੁੱਧ ਪਾ ਕੇ ਆਇਆ ਤਾਂ ਆਣ ਕੇ ਭਾਈ ਇਹ ਇਹਨਾਂ ਨੇ ਜੂੰ ਮੇਰਾ ਸਿਰ ਖਾਦਾ, ਅੱਜ ਜਾਣਾ ਜੀ ਰੋਪੜ ਜਾਣਾ, ਰੋਪੜ ਜਾਣਾ। ਮੈਂ ਕਿਹਾ ਭਾਈ ਰੋਪੜ ਕਿਆ ਕਰਨਾ ਆਇਆ ਤਾਂ ਦੱਸੋ। ਕਹਿੰਦੇ ਵੀ ਅੱਜ ਸਾਡੇ ਦੋ ਚਾਰ ਸਮਾਨ ਅਸੀਂ ਲੈ ਕੇ ਆਣੇ, ਅੱਜ ਸਾਨੂੰ ਸ਼ਾਪਿੰਗ ਕਰਾ ਕੇ ਲਿਆਓ।
ਕਹਿੰਦਾ ਮਾੜੀ ਜਿਹੀ ਟੀ-ਸ਼ਰਟ ਹੀ ਬਦਲੀ ਆ, ਨਹੀਂ ਤਾਂ ਦੁੱਧ ਵਾਲੀ ਵਰਦੀ 'ਚ ਹੀ ਆ। ਲਾਈਕ ਸੀਰੀਅਸਲੀ, ਬਾਹਰ ਅੰਦਰ ਜਾਣ ਆਉਣ ਲੱਗੇ ਤਾਂ ਬੰਦਾ ਵਰਦੀ 'ਚੋਂ ਬਾਹਰ ਆਉਂਦਾ ਹੀ ਆ। ਇੰਨਾ ਸ਼ੁਕਰ ਕਰੋ ਕਿ ਇਹ ਪੁਲਿਸ 'ਚ ਨਹੀਂ ਤਾਂ ਤੂੰ ਵਿਆਹ ਦੇਖਣ, ਰਿਲੇਟਿਵਸ ਨੂੰ ਮਿਲਣ ਤੇ ਘਰ ਵਾਲੀ ਨੂੰ ਸ਼ਾਪਿੰਗ ਕਰਵਾਉਣ ਵੀ ਵਰਦੀ 'ਚ ਹੀ ਜਾਂਦਾ। ਲੋਕਾਂ ਨੇ ਕਹਿਣਾ ਸੀ ਭਾਜੀ ਟ੍ਰੈਫਿਕ ਰੋਂਗ ਸਾਈਡ ਲੱਗਾ, ਤੁਸੀਂ ਗਲਤ ਆ ਗਏ। ਹੋਰ ਕੁਝ ਨਹੀਂ, ਬਸ ਆਲਸ ਆ ਇੱਕ ਵੀ ਕਿੱਥੇ ਇੰਨੀ ਹਿੰਮਤ ਕਰੂੰ, ਤਿਆਰ ਹੋਊਂ, ਫੇਰ ਆ ਕੇ ਫੇਰ ਚੇਂਜ ਕਰੂੰ। ਬਾਕੀ ਵਲੌਗ ਦੀ ਸਟਾਰਟਿੰਗ 'ਚ ਤਾਂ ਗੱਲਾਂ ਕਰਨਗੇ ਪਰਮਾਤਮਾ ਦੀਆਂ ਤੇ ਫਿਰ ਸਟਾਰਟ ਹੋ ਜਾਂਦੇ ਆ ਘਰ ਦੀਆਂ ਜਨਾਨੀਆਂ ਨੇ ਮੇਰਾ ਸਿਰ ਖਾਧਾ।
ਮੈਂ ਕਿਹਾ ਯਾਰ ਹੱਦ ਹੋ ਗਈ, ਇਹ ਵੀ ਪੰਗਾ ਹੀ ਆ ਹੈਂ। ਪਰ ਬਾਈ ਇੱਕ ਗੱਲ ਆ, ਵਿਆਹ ਤੇ ਬਾਅਦ ਖਰਚੇ ਦਾ ਕੋਈ ਪੱਤਣ ਨਹੀਂ ਰਹਿੰਦਾ। ਖਰਚਾ ਕੁਛ ਨਹੀਂ ਪਤਾ ਕਿਹੜੇ ਟਾਈਮ ਕਿਹੜਾ ਨਵਾਂ ਹੀ ਖਰਚਾ ਨਿਕਲ ਆਉਂਦਾ ਕਈ ਵਾਰ ਕੋਈ, ਹਨਾ। ਤੇ ਹੁਣ ਭਾਈ ਫਿਰ ਜਦ ਨਹੀਂ ਉਹ ਹਟੀਆਂ, ਇਹ ਕੱਦੀਆਂ ਲੱਗੀਆਂ ਹੋਈਆਂ ਜੀ ਰੌਲਾ ਪਾਉਣ, ਫੇਰ ਮੈਂ ਕਿਹਾ ਵੀ ਜਾਣਾ ਹੀ ਪੈਣਾ ਬੰਦੇ, ਐ ਨਹੀਂ ਗੱਲ ਬਣਨੀ। ਤੇ ਹੋਰ ਤਾਂ ਹੋਰ ਅੱਜ ਸਾਡੇ ਮਾਤਾ ਜੀ ਵੀ ਇਹਨਾਂ ਦੇ ਨਾਲੇ ਰਲ ਗਏ। ਮਾਤਾ ਜੀ ਕਹਿੰਦੇ ਭਾਈ ਜ਼ਰੂਰੀ ਸਮਾਨ ਆ ਵੀ ਲੈ ਕੇ ਆਉਣੇ ਆ, ਹਨਾ। ਪਤਾ ਨਹੀਂ ਕਿਆ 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 ਕੁਛ ਬਣਾਈ ਬੈਠੀਆਂ, ਚਾਦਰਾਂ ਚੁਦਰਾਂ ਹੈ, ਇੱਕ ਹੋਰ ਪਤਾ ਨਹੀਂ ਕਿਆ ਕਹਿੰਦੀਆਂ ਨੇ, ਪਤਾ ਨਹੀਂ ਯਾਰ ਕਿਆ ਕਿਆ ਕੁਛ ਕਾਹਦੀ ਕਾਹਦੀ ਲਿਸਟ ਬਣਾਈ ਫਿਰਦੇ ਆ ਇਹ, ਹਨਾ। ਤੇ ਕਹਿੰਦੇ ਜਾਣਾ ਹੀ ਜਾਣਾ ਜ਼ਰੂਰ, ਜੋ ਮਰਜ਼ੀ ਹੋ ਜਾਵੇ।
ਹਾਂ, ਹੋ ਸਕਦਾ ਕਿ ਲੋਕਾਂ ਦੇ ਖਰਚੇ ਵੱਧ ਜਾਂਦੇ ਹੋਣ, ਪਰ ਤੂੰ ਤਾਂ ਲੱਕੀ ਆਈਟਮ ਨਿਕਲਿਆ। ਤੇਰੀ ਤਾਂ ਕਿਸਮਤ ਹੀ ਇਨਫਲੂਐਂਸਰ ਵਰਜ਼ਨ ਚ ਆ ਗਈ। ਤੇਰੇ ਖਰਚੇ ਵਿਆਹ ਤੋਂ ਬਾਅਦ ਵਧੇ ਨਹੀਂ, ਘਟੇ ਆ। ਤੈਨੂੰ ਵਲੌਗਰ ਘਰ ਵਾਲੀ ਤੇ ਉੱਤੋਂ ਗਿਆਨ ਦੀ ਦੇਵੀ ਜੋ ਮਿਲ ਗਈ, ਓਨਾ ਉਹਨੇ ਖਰਚਾ ਨਹੀਂ ਕਰਨਾ ਜਿੰਨਾ ਤੂੰ ਦੁਕਾਨ 'ਚ ਕੈਮਰਾ ਉਹਦੇ ਤੇ ਲਾ ਕੇ ਕੱਢ ਲੈਣਾ। ਨਾਲੇ ਚਾਦਰਾਂ ਤੁਹਾਡੇ ਸਾਰੇ ਟੱਬਰ ਨੇ ਵਰਤਣੀਆਂ, ਉਹਨੇ ਇਕੱਲੀ ਨੇ ਨਹੀਂ। ਬਾਕੀ ਤੁਸੀਂ ਦੇਖ ਲਓ ਵਲੌਗਰਸ ਵੀ ਕੀ ਚੀਜ਼ ਆ, ਕੱਲੀ ਕੱਲੀ ਚੀਜ਼ ਨੈਟ ਤੇ ਦੱਸਣੀ ਪੈਂਦੀ ਆ।
ਕਰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਚੱਲੇ ਆ ਜੀ ਰੋਪੜ ਨੂੰ। ਸਰਦਾਰ ਜੀ ਅੱਜ ਸਾਨੂੰ ਸ਼ਾਪਿੰਗ ਕਰਾਉਣ ਲੈ ਕੇ ਚੱਲੇ ਆ। ਟੌਰਾਂ ਸ਼ੌਰਾਂ ਕੱਢ ਲਈਆਂ।
ਅੱਛਾ। ਹਾਂ।
ਇੱਕ ਕਹਿੰਦੀ ਹੈ ਸਰਦਾਰ ਜੀ ਲੈ ਕੇ ਚੱਲੇ ਆ ਤੇ ਸਰਦਾਰ ਜੀ ਕਹਿੰਦੇ ਕਿ ਮੇਰਾ ਇਹਨਾਂ ਨੇ ਸਿਰ ਖਾ ਲਿਆ ਤਾਂ ਮੈਨੂੰ ਜਾਣਾ ਪੈਣਾ। ਪਹਿਲਾਂ ਨਾ ਤੁਸੀਂ ਦੋਵੇਂ ਰਲ ਕੇ ਆਪਦੇ ਬਿਆਨ ਲਾ ਲਿਆ ਕਰੋ ਕਿ ਵਲੌਗ ਦੇ ਵਿੱਚ ਕਿਹਨੇ ਕੀ ਕਿਹਾ। ਇੱਕ ਪ੍ਰਾਊਡ ਫੀਲ ਕਰੀ ਜਾਂਦੀ ਆ ਤੇ ਦੂਜਾ ਉਹਨਾਂ ਦੀ ਬੇਇੱਜ਼ਤੀ ਕਰੀ ਜਾਂਦਾ।
रुको जरा, सबर करो।
ਦੇਖਦੇ ਹੁਣ ਕਿੱਥੇ ਲੈ ਕੇ ਚੱਲੇ ਆ।
ਅੱਛਾ।
ਕਿਆ ਦਵਾਉਂਦੇ ਆ ਸਾਨੂੰ?
ਕਿਆ ਦਵਾਉਂਦੇ? ਮੈਂ ਦਵਾਉਣਾ, ਲਿਸਟ ਤਾਂ ਤੁਸੀਂ ਬਣਾਈ ਫਿਰਦੀਆਂ, ਆਹ ਲੈ ਕੇ ਆਣਾ, ਉਹ ਲੈ ਕੇ ਆਣਾ।
ਫਿਰ ਜੇ ਤੁਹਾਨੂੰ ਪਤਾ ਮਿਲੂਗਾ।
ਆ ਮੈਨੂੰ ਲੱਗਦਾ ਪਰਸ ਚੱਕਿਆ ਵਾ, ਇਹਦੇ ਚ ਲਿਸਟ ਹੀ ਹੋਣੀ ਆ।
ਇਹ ਜੀ ਅੱਜ ਇਹਦੇ ਦੇ ਵਿੱਚ ਪਤਾ ਕਿਆ ਹੈ?
ਹਾਂ।
ਦੇਖੋ, ਇੱਕ ਤਾਂ ਤੁਹਾਡੇ ਹੱਥ 'ਚ ਫੋਨ, ਉਹ ਆ ਜਾਣਾ ਤੀਹ ਹਜ਼ਾਰ ਵਾਲਾ ਆ ਫੋਨ।
ਹਾਂ। ਅੱਛਾ।
ਲਾ ਲਓ ਸਾਹਿਬ ਹੁਣ ਕਿੰਨਾ ਕੁ ਖਰਚਾ ਮੇਰੇ ਪਰਸ 'ਚ।
ਆਇਆ ਵਾ।
ਇਹ ਮੇਰੇ ਖਿਆਲ 'ਚ ਇੰਗਲੈਂਡ ਤੋਂ ਆਇਆ ਬਤਾ, ਵਿਆਹ 'ਚ ਮਿਲਿਆ ਬਤਾ,
ਅੱਛਾ।
ਹਾਂਜੀ,
ਅੱਛਾ।
ਚੱਕਿਆ ਹੈ ਨਹੀਂ,
ਜੈਸਮੀਨ,
ਹੂੰ।
ਹੁਣ ਦਿਲ ਕਰਿਆ ਲੈ ਕੇ ਜਾਣ ਨੂੰ।
ਮੇਰੇ ਵਾਲਾ ਫੋਨ ਦੇ ਦੇ ਇਹਨੂੰ, ਕਹਿੰਦੀ ਮੇਰੀ ਮੰਮਾ ਦਾ ਫੋਨ ਰੱਖ ਲੈ।
ਠੀਕ ਆ।
ਅੱਛਾ ਅੱਛਾ, ਦੇ ਦਿੰਦੇ ਦੇ ਦਿੰਦੇ। ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ ਵੀਡੀਓ 'ਚ।
ਤੇ ਉਹ ਇਹਨੇ ਫੋਨ ਇਹਨੇ ਫੋਨ ਦੇਖ ਲਿਆ।
ਜਦ ਤੱਕ ਜਦ ਤੱਕ ਨਹੀਂ ਹਟਦੀ।
ਦੇ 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 ਹੁਣ ਫੋਨ ਕੱਢ ਕੇ।
ਗਲਤ ਗੱਲ ਆ ਪੁੱਤ ਤੇਰੀ ਇਹ।
ਚੱਲ ਕੋਈ ਨਾ, ਕੋਈ ਨਾ।
ਚੱਲ
ਵਿਚਾਰੀ ਨੇ ਬੜੀ ਟੌਰ ਬਣਾ ਕੇ ਆਖਿਆ ਸੀ ਪਰਸ 'ਚ ਤੀਹ ਹਜ਼ਾਰ ਦਾ ਫੋਨ ਆ ਤੇ ਜਵਾਕ ਰਿਐਲਿਟੀ ਚੈੱਕ ਲੈ ਆਇਆ। ਅਜੇ ਤਾਂ ਬੈਟਰੀ ਫੁੱਲੀ ਚਾਰਜਡ ਸੀ ਤੇ ਜਵਾਕ ਨੇ ਆ ਕੇ ਤੇਰਾ ਕੌਨਫੀਡੈਂਸ ਹੀ ਡਿਸਚਾਰਜ ਕਰਤਾ। ਉਹ ਬੌਸ ਲੇਡੀ ਵਾਈਬ ਬਣਾਉਂਦੀ ਸੀ ਤੇ ਬਣ ਲੌਸਟ ਲੇਡੀ ਵਾਲੀ ਗਈ।
ਹਾਂ।
ਪੈਸੇ ਖੁੱਲੇ ਚੱਕ ਲਓ।
ਖੁੱਲੇ ਹਾਂ ਹੈਗੇ ਵੀਹ ਰੁਪਏ ਦੀ ਭਾਨ।
ਨਾ ਖੁੱਲੇ ਮਤਲਬ ਜ਼ਿਆਦਾ ਪੈਸੇ ਚੱਕ ਲਓ, ਐਂ ਕਹਿਣਾ ਚਾਹੁੰਦੀ ਤੁਹਾਨੂੰ ਮੈਂ।
ਲੈ ਜ਼ਿਆਦਾ ਪੈਸੇ ਕਰੇ ਅੰਦਰ।
ਅੱਜ ਮੈਂ ਸੂਟ ਲੈ ਕੇ ਆਣੇ ਆ,
ਦੇਖ ਲਓ ਕਿਆ ਕਿਆ ਲੈ ਕੇ ਆਉਣਾ। ਦੋ ਸੂਟ ਮੈਂ ਆਪਣੇ ਜੋਗੇ ਲੈ ਕੇ ਆਉਣੇ ਆ, ਬਾਹਰ ਅੰਦਰ ਜਾਣ ਨੂੰ ਮੇਰੇ ਕੋਲ ਹੈ ਨਹੀਂ।
ਬੱਲੇ। ਅੱਛਾ।
ਫਿਰ ਦੀਦੀ ਨੇ ਕਮੀਜ਼ ਕਮੀਜ਼ ਲੈ ਕੇ
ਚਾਰ ਸੂਟ ਮੈਂ,
ਲੈ।
ਦੋ ਕਮੀਜ਼, ਦੋ ਸੂਟ ਸਲਵਾਰ।
ਆਉਣੇ ਆ, ਜਿਹੜੇ ਲੈ ਕੇ ਲੈ ਕੇ ਆਉਣੇ ਲੈ ਕੇ ਆਉਣੇ ਦੀਦੀ ਨੇ, ਕਿਉਂਕਿ ਅੱਗੇ ਅੱਗੇ ਜਾਂਦੇ ਆ। ਹੁਣ ਟਾਈਮ ਰੋਜ਼ ਵੀਡੀਓ ਬਣਦੀ, ਹੁਣ ਇਹ ਤਾਂ ਹੈ ਨਹੀਂ ਵੀ ਨਾਰਮਲ ਸੂਟ ਪਾ ਲਈਏ। ਸੂਟਾਂ ਦਾ ਕੰਮ ਖਤਮ ਹੋਇਆ, ਉਹ ਬਾਅਦ
ਅੱਛਾ। ਹੂੰ, ਚੱਲ ਦਵਾ ਦੂੰ ਦੋ ਦੋ ਸੌ ਵਾਲੇ।
ਕੋਈ ਨਾ, ਕੋਈ ਨਾ।
ਚਲੋ ਚਲੋ ਐਂ ਕਰੋ, ਮੈंने ਡੀਲ ਪੱਕੀ, ਤਿੰਨ ਤਿੰਨ ਸੌ ਵਾਲੇ ਦਵਾ ਦਿਓ, ਉਹਦੇ ਬਾਅਦ ਫੇਰ ਦਵਾ ਦਿਓ ਦੋ ਕੁ ਹਫ਼ਤੇ ਤੱਕ।
ਪੈਸੇ ਤੁਹਾਡੇ ਕੋਲ?
ਸੂਟ ਨਾ ਚਾਹੇ ਤੁਸੀਂ ਦੋ ਦੋ ਦੀ ਜਗ੍ਹਾ ਤੇ ਪੰਜ ਪੰਜ ਲੈ ਲਓ, ਸ਼ਕਲਾਂ ਫਿਰ ਵੀ ਤੁਸੀਂ ਕੈਮਰੇ ਤੇ ਬਿਨਾਂ ਧੋਤੇ ਹੀ ਲੈ ਆਉਣੀਆਂ ਹੁੰਦੀਆਂ। ਅੱਜ ਤਾਂ ਫਿਰ ਵੀ ਬਾਜ਼ਾਰ ਜਾਣਾ ਕਰਕੇ ਤੁਹਾਡੇ ਹਾਲਤ ਥੋੜੇ ਠੀਕ ਆ, ਨਹੀਂ ਤਾਂ ਉੱਠ ਕੇ ਸਿੱਧਾ ਕੈਮਰੇ ਤੇ ਮੂੰਹ ਲੈ ਆਉਣੇ ਆ। ਵਾਲ ਵੀ ਆਏ ਹੁੰਦੇ ਆ ਜਿਵੇਂ ਕਰੰਟ ਲੱਗਿਆ ਹੋਵੇ ਤੇ ਸ਼ਕਲ ਵੇਖ ਕੇ ਲੋਕਾਂ ਨੂੰ ਸਿੱਧਾ ਝਟਕਾ ਲੱਗਦਾ। ਸੂਟ ਵੱਲ ਤਾਂ ਧਿਆਨ ਜਾਣ ਜੋਗਾ ਹੀ ਨਹੀਂ ਰਹਿੰਦਾ। ਬਾਕੀ ਨਾ ਬਈ ਲੋਕਾਂ ਦੀ ਹਿੰਮਤ ਨੂੰ ਵੀ ਦਾਦ ਦੇਣੀ ਪਊਗੀ। ਲੋਕਾਂ ਨੇ ਕਹਿ ਕਹਿ ਕੇ ਜੈਸਮੀਨ ਨੂੰ ਸਿਰ ਵਾਹੁਣ ਲਾਇਆ ਤੇ ਪੂਰਾ ਇੱਕੋ ਸੂਟ ਪਾਉਣ ਲਈ ਫੋਰਸ ਕੀਤਾ, ਨਹੀਂ ਤਾਂ ਕਮੀਜ਼ ਲਾਹੌਰ ਤੋਂ, ਸਲਵਾਰ ਲੁਧਿਆਣੇ ਤੋਂ ਤੇ ਲੁੱਕ ਬਠਿੰਡਾ ਵਾਲੀ। ਫੁੱਲੀ ਲੋਕਲ ਐਕਸਪ੍ਰੈਸ ਫੈਸ਼ਨ ਕਰਦੀ ਸੀ।
अरे बाप रे, ये तो धोती खोल रहा है।
ਮੈਂ ਪੰਜ ਚਾਦਰਾਂ ਲੈ ਕੇ ਆਈ ਵੀ ਤੀ, ਆਪਣੇ ਵੱਲੋਂ ਵਧੀਆ ਲੈ ਕੇ ਆਈ ਵੀ ਸੀਗੀ।
ਹੂੰ।
ਉਹ ਪੰਜੇ ਚਾਦਰਾਂ ਇੱਧਰ ਮੰਮੀ ਵਾਲੇ ਉਹਦੇ ਪਰ ਆਉਂਦੀ ਹੈ ਬੈੱਡ ਪਰ, ਉਹ ਥੋੜਾ ਜਿਹਾ ਛੋਟਾ ਹੈ ਨਾ, ਉਹਦੇ ਦੀਦੀ ਵਾਲੇ ਪਰ ਵੀ ਛੋਟਾ ਆਉਂਦੀ ਹੈ।
ਹੂੰ। ਅੱਛਾ। ਠੀਕ ਆ। ਚੱਲ ਹੁਣ ਮਾੜਾ ਮਤਲਬ ਪਰਸ ਮੈਂ ਪੈਸੇ ਹੈਗੇ, ਜੋ ਮਰਜ਼ੀ ਲਿਆਇਓ, ਠੀਕ ਆ।
ਲੈ ਕੇ ਆਉਣੀ ਹੈ।
ਇਹ ਤਾਂ ਉਹੀ ਕੇਸ ਆ ਜਿੱਥੇ ਕਮਾਈ ਕਰੋੜਪਤੀ ਵਾਲੀ ਆ ਤੇ ਬਿਹੇਵੀਅਰ ਦੋ ਰੁਪਏ ਵਾਲਾ।
ਕੀ ਯਾਰ, ਦੋ ਚਾਦਰਾਂ ਦੀ ਗੱਲ ਤੇ ਇੰਨਾ ਡਰਾਮਾ, ਇਹਨੂੰ ਕਹਿੰਦੇ ਆ ਕੰਜੂਸ ਦਾ ਬਾਪ। ਦੋ ਤਿੰਨ ਚੈਨਲ ਚੱਲਦੇ ਆ, ਡਾਇਰੀ ਦਾ ਕੰਮ ਆ ਤੇ ਚਾਦਰਾਂ ਪਿੱਛੇ ਲੜਾਈ। ਮੈਨੂੰ ਲੱਗਦਾ ਜੇ ਇਹ ਥੋੜਾ ਹੋਰ ਲੱਗੇ ਰਹਿੰਦੇ ਨਾ, ਲੋਕਾਂ ਨੇ ਕਹਿਣਾ ਸੀ ਚਾਦਰਾਂ ਵਾਲੀ ਟੈਨਸ਼ਨ ਨਾ ਲੈ, ਲੋੜ ਪਈ ਤਾਂ ਤੇਰਾ ਕੰਫਰਟਰ ਵੀ ਛੱਡ ਜਾਂਗੇ। ਆਮ ਦੇਖੀਏ ਨਾ, ਬੰਦੇ ਘਰਾਂ ਦੇ ਮਾਮਲੇ ਦੇ ਵਿੱਚ ਇੰਨੀ ਦਖਲਅੰਦਾਜ਼ੀ ਕਰਦੇ ਨਹੀਂ ਹੁੰਦੇ, ਪਰ ਇਹਨਾਂ ਵਲੌਗਰਾਂ ਦੀ ਵਿਚਾਰਿਆਂ ਦੀ ਰੋਜ਼ੀ ਰੋਟੀ ਇੱਥੋਂ ਚੱਲਣੀ ਹੁੰਦੀ ਆ, ਸੋ ਇਹਨਾਂ ਨੂੰ ਜਨਾਨੀਆਂ ਦੇ ਹਰੇਕ ਕੰਮ 'ਚ ਟੰਗ ਅੜਾਉਣੀ ਪੈਂਦੀ ਆ।
ਜੇ ਤੁਸੀਂ ਪੈਸੇ ਨਹੀਂ ਦਿੱਤੇ, ਤੁਹਾਡੇ ਤੇ ਗੋਲੀ ਚਲਾ ਦਿੱਤੀ ਜਾਵੇਗੀ। ਦੇਖ ਲਓ, ਮੈਂ ਕੇਸਰੀ ਟੂ ਫਿਲਮ ਦੇਖੀ ਨਾ, ਇਸ ਕਰਕੇ ਉਹਦੇ ਵਿੱਚ ਇਹੀ ਕਹਿੰਦੇ ਹੁੰਦੇ। ਇਹਦਾ ਮੈਂ ਡਾਇਲੋਗ ਆਪਣੇ ਕੋਲ ਤੇ ਮਾਰਿਆ, ਲੇਕਿਨ ਉਹ ਜਿਹਾ ਜੋਸ਼ ਉਦਾਂ ਹੀ।
ਦੇਖ ਲਿਆ, ਮੈਂ ਕਿਹਾ ਸੀ ਨਾ, ਬਾਜ਼ਾਰ 'ਚ, ਸ਼ਾਪਸ 'ਚ ਕੈਮਰਾ ਇਹਦੇ ਤੇ ਹੀ ਹੋਊਗਾ ਤੇ ਇਹ ਦਿਸੂਗੀ ਅਜੂਲ ਫਜੂਲ ਹਰਕਤਾਂ ਕਰਦੀ। ਬਾਕੀ ਜੈਸਮੀਨ ਤਾਂ ਇਹ ਹਰਕਤਾਂ ਕੀਤੇ ਬਿਨਾਂ ਰਹਿ ਹੀ ਨਹੀਂ ਸਕਦੀ। ਦੁਕਾਨ ਵਾਲੇ ਆਪਦਾ ਸਮਾਨ ਵੇਚਣ ਨੂੰ ਹੀ ਇਹਨਾਂ ਨੂੰ ਟੋਲਰੇਟ ਕਰ ਲੈਂਦੇ ਆ ਵੀ ਵਲੌਗਰ ਆ, ਵਾਹਵਾ ਸਮਾਨ ਲੈ ਕੇ ਜਾਣ ਸ਼ਾਇਦ, ਪਰ ਜੇ ਕੋਈ ਆਮ ਬੰਦਾ ਜਾਵੇ ਤੇ ਉੱਥੇ ਜਾ ਕੇ ਐਵੇਂ ਦੀਆਂ ਹਰਕਤਾਂ ਕਰੇ, ਧੱਕੇ ਮਾਰ ਕੇ ਦੁਕਾਨ 'ਚੋਂ ਬਾਹਰ ਕੱਢ ਦੇਣ ਵੀ ਇਹਦੇ ਤਾਂ ਦਿਮਾਗ 'ਚ ਫਰਕ ਪਿਆ। I don't know unknown shops 'ਚ ਜਾ ਕੇ ਇਹਦਾ ਬਚਪਨ ਐਕਟੀਵੇਟ ਕਿਵੇਂ ਹੋ ਜਾਂਦਾ, ਪੰਜ ਸਾਲ ਦੇ ਬੱਚਿਆਂ ਵਾਲੀਆਂ ਹਰਕਤਾਂ ਕਰਦੀ ਆ।
से कम मर्यादा रखिए, थोड़ी मर्यादा रखिए।
ਹਾਂਜੀ ਗਾਇਸ ਵੀਰੇ ਤੇ ਗਾਇਸ ਭੈਣ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ 'ਚ ਸਵਾਗਤ ਹੈ। ਗਾਇਸ ਵੀਰੇ, welcome to my vlog. ਤੇ ਕਿਵੇਂ ਹੋ ਤੁਸੀਂ ਸਾਰੇ, ਠੀਕ ਹੋ? ਇੱਧਰ ਦੇ ਲੋ ਭਾਂਡੇ ਮਾਂਜੇ ਜਾ ਰਹੇ ਆ ਸਵੇਰੇ ਸਵੇਰੇ ਉੱਠ ਕੇ। ਤੁਸੀਂ ਦੱਸ, ਮੈਂ ਮਾਂਜਣੇ ਨਹੀਂ ਸੀ, ਮੇਰੇ ਤੇ ਯਕੀਨ ਨਹੀਂ ਸੀ। ਹਜੇ ਮੈਂ ਚਾਹ ਨਹੀਂ ਪੀਤੀ, ਮੈਂ ਉੱਠੀ ਆ ਤੇ ਭਾਂਡੇ ਮਾਂਜਣੇ ਸ਼ੁਰੂ ਕਰਤੇ ਇਸ ਬੰਦੇ ਨੇ। ਬੋਲੋ ਵੀ ਹੁਣ।
ਉਹ ਵਿਚਾਰਾ ਬੋਲੇ ਕੀ, ਬੋਲਣ ਜੋਗਾ ਛੱਡਿਆ ਹੀ ਨਹੀਂ। ਕਹਿੰਦੀ ਮੇਰੇ ਤੇ ਯਕੀਨ ਨਹੀਂ ਸੀ, ਜੇ ਯਕੀਨ ਹੁੰਦਾ ਹੀ ਤਾਂ ਉਹ ਮਾਂਜਦਾ ਹੀ ਕਿਉਂ? ਜੇ ਤੂੰ ਰਾਤ ਨੂੰ ਰੋਟੀ ਵਾਲੇ ਭਾਂਡੇ ਨਾ ਛੱਡੇ ਤਾਂ ਉਹ ਕਿਉਂ ਮਾਂਜੇ? ਉਹਨੂੰ ਪਤਾ ਵੀ ਇਹ ਕੰਮ ਮੇਰਾ, ਤਾਂ ਉਹ ਚੁੱਪਚਾਪ ਕਰੀ ਜਾਂਦਾ। ਬਾਕੀ ਇਹ ਕੰਮ ਤੂੰ ਸੀਕ੍ਰੇਟਲੀ ਕਰਵਾ ਲਿਆ ਕਰ। ਇਹਨਾਂ ਚੀਜ਼ਾਂ ਕਰਕੇ ਤੂੰ ਟਰੋਲ ਹੁੰਨੀ ਆ ਤੇ ਜਦੋਂ ਫਿਰ ਟਰੋਲ ਕੀਤਾ ਜਾਂਦਾ, ਫਿਰ ਤੂੰ ਕਹਿੰਦੀ ਕਿ ਮੈਂ ਮਾੜਾ ਕੀ ਕਰਤਾ।
ਮੈਂ ਕਿਹਾ ਫੇਰ ਹੀ ਗੱਲ ਕਰਦੀ ਤੁਹਾਡੇ ਨਾਲ। ਗਾਇਸ ਵੀਰੇ, ਮੈਨੂੰ ਨਾ ਇੰਸਟਾਗ੍ਰਾਮ ਤੇ ਕਿਸੇ ਨੇ ਮੈਸੇਜ ਕੀਤਾ, ਪ੍ਰਾਈਵੇਟ ਅਕਾਊਂਟ ਸੀਗਾ,
रुको जरा, सबर करो।
ਬੋਲੂਗੀ ਬੋਲੂਗੀ, ਪਹਿਲਾਂ ਬਨਾਨਾ ਤਾਂ ਖਾ ਲੇ। ਇਹੀ ਤਾਂ ਇਹਦਾ ਕੰਟੈਂਟ ਆ ਤੇ ਇਸੇ ਕਰਕੇ ਤੁਸੀਂ ਇਹਨੂੰ ਫੋਲੋ ਕਰਦੇ ਆ।
ਧਮਕੀ ਦਿੱਤੀ ਮੈਨੂੰ ਕਿਸੇ ਨੇ।
ਝਾਕੀ ਚੱਲੋ ਬੈਠੇ ਉੱਲੂਆਂ ਵਾਂਗੂ। ਪਰ ਇੱਕ ਗੱਲ ਤਾਂ ਹੈ, ਅੱਗੇ ਮੂੰਹ ਖੋਲ ਕੇ ਖਾਂਦੀ ਸੀ, ਇਹਦੇ ਖਾਣ ਦੀ ਸੈਂਸ ਤਾਂ ਵੱਧ ਗਈ ਅੱਗੇ ਨਾਲੋਂ।
ਪਤਾ ਨਹੀਂ ਕੌਣ ਆ ਕੌਣ ਨਹੀਂ, ਤੇ ਸ਼ਾਇਦ ਮੇਰੀ ਵੀਡੀਓ ਜਿਹਨੇ ਵੀ ਦਿੱਤੀ ਦੇਖਦੇ ਹੋਣਗੇ। ਮੈਂ
ਤੈਨੂੰ ਤਾਂ ਧਮਕੀ ਦੇਣ ਵਾਲਾ ਵੀ ਪਛਤਾਉਂਦਾ ਹੋਊ, ਤੇਰੇ ਮੂਹਰੇ ਤਾਂ ਉਹਦੀ ਧਮਕੀ ਵੀ ਫੇਲ ਆ। ਮਾਰਨ ਦੀ ਧਮਕੀ ਨੂੰ ਇੰਨਾ ਲਾਈਟ ਕੌਣ ਲੈਂਦਾ ਹੁੰਦਾ? ਜੇ ਕਿਸੇ ਨੂੰ ਸੱਚੀ ਧਮਕੀ ਮਿਲੀ ਹੋਵੇ ਨਾ, ਉਹਦੇ ਤਰਾਹ ਨਿਕਲੇ ਪਏ ਹੁੰਦੇ ਆ ਤੇ ਇੱਧਰ ਕੇਲੇ ਖਾਈ ਜਾਂਦੀ ਆ।
ਮੈਂ ਤਾਂ ਇਹ ਪੁੱਛਣਾ ਨਹੀਂ, ਮੈਂ ਤਾਂ ਮੈਂ ਜੇ ਕੀਤਾ ਕੀ ਆ ਜਾਂ ਤੁਸੀਂ ਮੈਨੂੰ ਮਾਰਨਾ ਚਾਹੁੰਦੇ ਹੋ? ਹੂੰ ਖਾਣਾ ਕੋਈ ਕ੍ਰਾਈਮ ਆ? ਕੋਈ ਜੁਰਮ ਆ? ਦੱਸੋ।
ਖਾਣਾ ਤਾਂ ਕੋਈ ਕ੍ਰਾਈਮ ਨਹੀਂ, ਮੈਨੂੰ ਲੱਗਦਾ ਖਾਂਦੀ ਜਿਹੜੇ ਤੂੰ ਪੌਜ਼ ਲੈਨੀ ਆ ਨਾ ਵਿੱਚ ਵਿੱਚ, ਇਹਦੇ ਤੋਂ ਕੋਈ ਤੰਗ ਆਇਆ, ਕਹਿੰਦਾ ਜਲਦੀ ਬੋਲਿਆ ਕਰ ਨਹੀਂ ਤਾਂ ਤੇਰਾ ਕੰਮ ਖਤਮ ਕਰ ਦੂੰ। ਯਾਰ ਹੱਦ ਆ, ਧਮਕੀ ਦੇਣ ਵਾਲਾ ਵੀ ਉਹ ਜਿਹਾ ਤੇ ਧਮਕੀ ਲੈਣ ਵਾਲੀ ਵੀ।
ਕੋਈ ਗਾਲ ਨਹੀਂ ਕੱਢਦੀ, ਕੋਈ ਡਬਲ ਮੀਨਿੰਗ ਗੱਲ ਨਹੀਂ ਕਰਦੀ, ਮੈਂ ਸਿਰਫ ਸਿੰਪਲ ਨਾਰਮਲ ਵੀਡੀਓ ਬਣਾਉਂਦੀ ਆ, ਫਨੀ ਵੀਡੀਓ ਜਾਂ ਕੁਕਿੰਗ ਕਰ ਲੈਂਦੀ ਆ, ਕੋਈ ਖਾ ਪੀ ਲੈਂਦੀ ਆ, ਡੇਲੀ ਦੇ ਬਲੌਗ ਦਿਖਾ ਦਿੰਦੀ ਆ। ਹੋਰ ਮੈਂ ਕੋਈ
ਸਵਾਏ ਖਾਣ ਤੋਂ ਤੈਨੂੰ ਹੋਰ ਕੋਈ ਵੀ ਕੰਮ ਨਹੀਂ ਆਉਂਦਾ ਤੇ ਗਾਲ ਕੱਢਣ ਨਾਲ ਵੀਡੀਓ ਖਰਾਬ ਨਹੀਂ ਹੁੰਦੀ। ਤੇ ਤੁਸੀਂ ਸਿੱਖਿਆ ਕੀ ਦੇ ਰਹੇ ਹੋ ਲੋਕਾਂ ਨੂੰ? ਆਪਣੇ ਵੀਰ ਨੂੰ ਯਾਦ ਕਰਕੇ ਰੋਣਾ, ਇਹ ਵੀ ਤੇਰੇ ਵਰਗੇ ਲੋਕਾਂ ਵਾਸਤੇ ਇੱਕ ਕੰਟੈਂਟ ਹੁੰਦਾ ਤਾਂ ਕਿ ਲੋਕਾਂ ਦੇ ਦਿਮਾਗ ਨਾਲ ਖੇਡਿਆ ਜਾ ਸਕੇ, ਲੋਕੀ ਤਰਸ ਕਰਨ। ਬੀਬੀ ਬਹੁਤ ਦੁੱਖ ਹੁੰਦੇ ਆ ਲੋਕਾਂ ਨੂੰ, ਪਰ ਤੁਹਾਡੇ ਵਾਂਗੂ ਕੈਮਰਾ ਔਨ ਕਰਕੇ ਰੋਣਾ ਨਹੀਂ ਆਉਂਦਾ। ਤੁਸੀਂ ਲੋਕ ਜਿਹੜਾ ਕੁਝ ਆਫ ਕੈਮਰਾ ਕਰਨਾ ਹੁੰਦਾ, ਤੁਸੀਂ ਸਾਹਮਣੇ ਆ ਕੇ ਲੋਕਾਂ ਅੱਗੇ ਆ ਕੇ ਜਾਣ ਬੁੱਝ ਕੇ ਕਰਦੇ ਹੋ। ਉੱਥੇ ਨੈਕਸਟ ਕਮੈਂਟ ਆ, ਇਹ ਕੀ ਹਿਸਾਬ ਆ ਆਂਟੀ, ਦਰਜਨ ਤੂੰ ਕੇਲੇ ਖਾ ਗਈ, ਮਿਲੀ ਤੈਨੂੰ ਧਮਕੀ ਆ, ਕਰੀ ਤੂੰ ਦਿਨ ਤਿਉਹਾਰ ਚੇਤੇ ਜਾਨੀ ਆ, ਐਂਡ ਤੇ ਜਾ ਕੇ ਤੂੰ ਹੋਰ ਹੀ ਡਰਾਮਾ ਕਰਨ ਲੱਗ ਗਈ। ਪਰ ਮੈਨੂੰ ਤਾਂ ਲੱਗਦਾ ਕਿ ਲੋਕਾਂ ਨੂੰ ਯਾਦ ਕਰਵਾਇਆ ਵੀ ਤਿਉਹਾਰ ਆਉਣ ਵਾਲੇ ਆ, ਪੈਸੇ ਭੇਜੋ, ਜਾਣ ਕੇ ਐਂਡ ਤੇ ਖੇਖਣ ਕਰਨ ਲੱਗ ਪਏ। ਬਚੋ ਇਹੋ ਜਿਹੇ ਆਨਲਾਈਨ ਮੰਗਤਿਆਂ ਤੋਂ ਲੋਕੋ। ਯਾਰ ਇਹਦੇ ਨਾਲ ਬ੍ਰਦਰ ਦੀ ਡੈਥ ਹੋਈ ਆ, ਉਹਦੇ ਤੇ ਆਪਾਂ ਕੋਈ ਕਮੈਂਟ ਨਹੀਂ ਕਰਦੇ, ਚਲੋ ਬੰਦਾ ਇਮੋਸ਼ਨਲ ਹੋ ਜਾਂਦਾ, ਬਟ ਜਿਹੜਾ ਇਹ ਕਿਹਾ ਜਾਂਦਾ ਨਾ ਕਿ ਤੁਸੀਂ ਵੀ ਮੈਨੂੰ ਪਿਆਰ ਭੇਜੋ, ਰੱਖੜੀ ਆਉਣ ਵਾਲੀ ਆ, ਇਹ ਸਾਰੀਆਂ ਚੀਜ਼ਾਂ ਲੋਕਾਂ ਨੂੰ ਇਮੋਸ਼ਨਲੀ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਲੁੱਟਣਾ ਹੀ ਹੁੰਦਾ। ਦੁਨੀਆ ਤੋਂ ਜਾਣ ਵਾਲੇ ਕਦੇ ਵੀ ਭੁੱਲੇ ਨਹੀਂ ਜਾਂਦੇ, ਪਰ ਉਹਨਾਂ ਨੂੰ ਜੇ ਆਪਾਂ ਕਿਸੇ ਖਾਸ ਮੂਮੈਂਟ ਤੇ ਤਾਂ ਯਾਦ ਨਹੀਂ ਕਰਦੇ, ਕੈਮਰੇ ਸਾਹਮਣੇ ਇਹ ਨਹੀਂ ਕਹਿੰਦੇ ਕਿ ਜੇ ਅੱਜ ਸਾਡੇ ਪਰਿਵਾਰ ਦਾ ਆਹ ਜੀ ਸਾਡੇ ਨਾਲ ਹੁੰਦਾ ਤਾਂ ਗੱਲ ਕੁਝ ਹੋਰ ਹੋਣੀ ਸੀ, ਪਰ ਆ ਕੇ ਇਹ ਆਖਿਆ ਜਾਵੇ ਵੀ ਤੁਸੀਂ ਵੀ ਸਾਰੇ ਮੇਰੇ ਭਰਾ ਹੀ ਹੋ ਤੇ ਮੈਨੂੰ ਪਿਆਰ ਭੇਜਿਓ, ਤੇ ਇਹ ਚੀਜ਼ ਕਿਤੇ ਨਾ ਕਿਤੇ ਲੋਕਾਂ ਦੇ ਮਾਈਂਡ ਤੇ ਗਲਤ ਪ੍ਰਭਾਵ ਤਾਂ ਪਾਉਂਦੀ ਆ। ਉੱਥੇ
ਟਾਈਮ ਹੋ ਗਿਆ, ਸਵੇਰ ਦੇ ਨੌ ਵੱਜ ਗਏ। ਪ੍ਰਗਟ ਗਿਆ ਸਕੂਲ। ਮੈਂ ਸੁਬਾਹ ਉੱਠ ਕੇ ਸੱਤ ਵਜੇ ਚਾਹ ਪੀਤੀ ਸੀ ਇਕੱਲੀ, ਖਾਧਾ ਕੁਛ ਨਹੀਂ। ਉਸ ਤੋਂ ਬਾਅਦ ਇੱਕ ਬਨਾਨਾ ਖਾਣ ਲੱਗੀ ਹਾਂ।
ਬੱਚਾ ਸਕੂਲੇ ਚਲ ਗਿਆ, ਪਤਾ ਨਹੀਂ ਭੁੱਖਾ ਗਿਆ ਕਿ ਪਿਓ ਨੇ ਬਣਾ ਕੇ ਦਿੱਤਾ ਕੁਛ। ਹੁਣ ਇਹ ਵਿਚਾਰੇ ਨੇ ਚਾਹ ਵੀ ਬਣਾ ਕੇ ਪੀ ਲਈ, ਭਾਂਡੇ ਵੀ ਮਾਂਜਤੇ ਤੇ ਮਹਾਰਾਣੀ ਨੇ ਹੁਣ ਉੱਠਣਾ ਏ। ਇੱਥੋਂ ਹੀ ਇਸ ਦੀ ਅਕਲ ਦਾ ਪਤਾ ਲੱਗਦਾ ਏ। ਨਹੀਂ, ਸਿਆਣੀ ਔਰਤ, ਸਿਆਣੀ ਮਾਂ ਆਪਣੇ ਬੱਚੇ ਦੇ ਸਕੂਲ ਜਾਣ ਤੋਂ ਪਹਿਲਾਂ ਉੱਠ ਜਾਂਦੀ ਹੈ ਤੇ ਪਤੀ ਵੀ ਨਹੀਂ ਕਰੇਗਾ ਇਹੋ ਜਿਹੇ ਕੰਮ। ਬਿਮਾਰ ਹੁੰਦੀ ਆ ਕੰਮ ਕਰਨ ਵੇਲੇ, ਨੱਚਣ ਗਾਉਣ ਵੇਲੇ, ਖਾਣ ਵੇਲੇ ਇਹਨੂੰ ਕੁਝ ਨਹੀਂ ਹੁੰਦਾ। ਖਾਂਦੀ ਤਾਂ ਐਵੇਂ ਆ ਜਿਵੇਂ ਜਨਮਾਂ ਦੀ ਭੁੱਖੀ ਹੋਵੇ, ਨਾ ਇਹ ਪਤਾ ਵੀ ਕਿਵੇਂ ਖਾਣਾ, ਕਿਸ ਭਾਂਡੇ 'ਚ ਖਾਣਾ, ਨਾ ਅਕਲ ਨਾ ਸ਼ਕਲ। ਤੇ ਲੋਕ ਪਤਾ ਨਹੀਂ ਕੀ ਵੇਖ ਕੇ ਇਹਨੂੰ ਪੰਪ ਦਿੰਦੇ ਰਹਿੰਦੇ ਆ। ਬਹੁਤ ਵਧੀਆ ਵੀਡੀਓ ਆ, ਬਹੁਤ ਵਧੀਆ ਵੀਡੀਓ ਆ, ਤੁਸੀਂ ਲੋਕਾਂ ਦੀ ਪਰਵਾਹ ਨਾ ਕਰੋ, ਹੱਦ ਹੋ ਗਈ। ਤੇ ਇਮੋਸ਼ਨਲ ਬਲੈਕਮੇਲ ਕਰਨਾ ਲੋਕਾਂ ਨੂੰ ਬਹੁਤ ਚੰਗੀ ਤਰ੍ਹਾਂ ਆਉਂਦਾ ਇਸ ਨੂੰ। ਬਾਕੀ ਗਾਇਜ਼ ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।